ਸਮਾਪਤੀ ਦੇ ਨਾਲ ਜਿਹੜਾ ਝੰਡਾ ਉਹ ਮੈਲਬਰਨ ਤੋਂ ਆਈ ਹੋਈ ਟੀਮ ਉਹਨਾਂ ਨੂੰ ਦਿੰਦੇ ਆ।
ਸਾਡੇ ਨਾਲ ਇਸ ਵੇਲੇ ਇੱਕ ਖਾਸ ਸ਼ਖਸੀਅਤ ਤੁਹਾਡੇ ਰੂਬਰੂ ਜਿਹੜਾ ਉਹ ਕਰਵਾਉਣ ਜਾ ਰਹੇ ਹਾਂ। ਤੇ ਜੈਗ ਚੁੱਗਾ ਜੀ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਦੇ ਉੱਤੇ ਜੁੜੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਭਾਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ ਨਵੇਂ ਸਾਲ ਦੀ, ਤੇ ਨਾਲ ਨਾਲ ਮੈਨੂੰ ਲੱਗਦਾ ਕਿ ਹੁਣ ਤੁਹਾਡੀ ਜ਼ਿੰਮੇਵਾਰੀਆਂ ਜਿਹੜੀਆਂ ਨੇ ਹੋਰ ਵੀ ਜ਼ਿਆਦਾ ਤੁਸੀਂ ਕਹਿ ਲਓ ਅਗਰੈਸਿਵਲੀ ਉਸ ਪਾਸੇ ਨੂੰ ਵਧ ਰਹੇ ਹੋਵੋਗੇ।
ਬਹੁਤ ਵਧਾਈਆਂ ਨਵੇਂ ਸਾਲ ਦੀਆਂ।
ਮੈਂ ਗੱਲ ਕਰ ਰਿਹਾ ਸਿੱਖ ਖੇਡਾਂ ਦੀ। ਜੈਗ ਚੁੱਗਾ ਜੀ, ਜਿਵੇਂ ਤੁਸੀਂ ਜਾਣਦੇ ਹੋ ਕਿ ਸਿੱਖ ਖੇਡਾਂ ਦੇ ਪ੍ਰੈਜ਼ੀਡੈਂਟ ਵੀ ਨੇ, ਤੇ ਇਸ ਵਾਰ ਜਿਹੜੀਆਂ ਮੈਲਬਨ ਦੇ ਵਿੱਚ ਸਿੱਖ ਖੇਡਾਂ ਹੋਣ ਜਾ ਰਹੀਆਂ ਨੇ, 2026 ਦੀਆਂ ਸਿੱਖ ਖੇਡਾਂ, ਉਹਨਾਂ ਬਾਰੇ ਆਪਾਂ ਗੱਲਬਾਤ ਅੱਜ ਕਰਾਂਗੇ। ਭਾਜੀ, ਕਿਵੇਂ ਚੱਲ ਰਹੀਆਂ ਨੇ ਤਿਆਰੀਆਂ ਜੀ?
ਹਾਂਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਤਿਆਰੀਆਂ ਹੁਣ ਕਾਫੀ ਐਕਸਟੈਂਸਿਵ ਹੋ ਗਈਆਂ ਹੈਗੀਆਂ, ਮਤਲਬ ਕਾਫੀ ਇੰਟੈਂਸ ਹੈਗੀਆਂ ਤੇ ਕੰਮ ਬਹੁਤ ਦਿਸ ਰਿਹਾ ਕਰਨ ਨੂੰ।
ਜੀ।
ਅੱਜ ਦਾ ਦਿਨ ਹੈਗਾ 3 ਤਰੀਕ ਦਾ, ਗੇਮਾਂ ਹੈਗੀਆਂ 3 ਅਪ੍ਰੈਲ ਨੂੰ, ਮਤਲਬ ਪੂਰੇ 3 ਮਹੀਨੇ ਰਹਿ ਗਏ ਆਪਣੇ ਕੋਲੇ।
ਜੀ।
ਸੋ ਹੁਣ ਕਾਫੀ ਸਾਡੀ ਹੁਣ ਫੋਕਸ ਇਹੀ ਆ ਵੀ ਵੱਧ ਤੋਂ ਵੱਧ ਵੋਲੰਟੀਅਰਸ ਨਾਲ ਜੁੜੀਏ ਤਾਂ ਕਿ ਜਿਹੜਾ ਸਾਡਾ ਪਲਾਨ ਤਿਆਰ ਕੀਤਾ ਗਿਆ ਉਹਨੂੰ ਅਸੀਂ ਐਕਸੀਕਿਊਟ ਕਰ ਸਕੀਏ।
ਜੀ। ਜੀ, ਤੇ ਜੈਗ ਭਾਜੀ, ਬੜੀਆਂ ਸੋਹਣੀਆਂ ਤੁਸੀਂ ਤਿਆਰੀਆਂ ਕੀਤੀਆਂ ਨੇ। ਜਦੋਂ ਸਾਨੂੰ ਮੌਕਾ ਮਿਲਿਆ ਉੱਥੇ ਤੁਹਾਡੇ ਨਾਲ ਮੀਟਿੰਗ ਦੇ ਵਿੱਚ ਆਉਣ ਦਾ ਵੀ, ਤੇ ਉਹਦੇ ਵਿੱਚ ਕੁਝ ਕੁ ਚੀਜ਼ਾਂ ਬੜੀਆਂ ਨਵੀਆਂ ਨਵੇਕਲੀਆਂ ਦੇਖਣ ਨੂੰ ਮਿਲੀਆਂ ਤੇ ਸਾਨੂੰ ਲੋੜ ਵੀ ਹੈ ਇਹਨਾਂ ਚੀਜ਼ਾਂ ਦੀ। ਜੇ ਮੈਂ ਜ਼ਿਕਰ ਕਰਾਂ, ਇੱਕ ਤਾਂ ਤੁਸੀਂ ਜਿਹੜਾ ਰਾਇਲ ਚਿਲਡਰਨਜ਼ ਹਸਪੀਟਲ ਦੇ ਲਈ ਇੱਕ ਇਨੀਸ਼ੀਏਟ ਕਰ ਰਹੇ ਹੋ, ਪਲੀਜ਼ ਉਹਦੇ ਬਾਰੇ ਚਾਨਣਾ ਜ਼ਰੂਰ ਪਾਇਓ।
ਹਾਂਜੀ, ਇਹ ਵੀ ਇੱਕ ਨਵਾਂ ਉਪਰਾਲਾ ਹੈਗਾ। ਸਾਡੀ ਕੋਸ਼ਿਸ਼ ਇਹ ਸੀਗੀ ਵੀ ਆਪਣੀ ਬ੍ਰੋਡਰ ਆਸਟ੍ਰੇਲੀਅਨ ਕਮਿਊਨਿਟੀ ਵਾਸਤੇ ਕੋਈ ਦੇਣ ਦਿੱਤੀ ਜਾਵੇ ਆਪਣੀ ਸਿੱਖ ਕੌਮ ਦੀ, ਆਪਣੇ ਕਹਿ ਲਓ ਸਿੱਖੀ ਪ੍ਰਿੰਸੀਪਲ ਦੇ ਤੌਰ ਤੇ, ਦਸਵੰਧ ਤੇ ਸਰਬੱਤ ਦੇ ਭਲੇ ਦੇ ਬੇਸ ਦੇ ਉੱਤੇ ਸਾਡੀ ਇਹ ਪਲੇਜ ਕੀਤੀ ਗਈ ਹੈ ਰਾਇਲ ਚਿਲਡਰਨ ਹਸਪੀਟਲ ਨੂੰ 1.25 ਲੱਖ ਡਾਲਰ ਇਕੱਠਾ ਕਰਕੇ ਆਪਾਂ ਰਾਇਲ ਚਿਲਡਰਨ ਹਸਪੀਟਲ ਨੂੰ ਦੇਣਾ ਹੈਗਾ।
ਜੀ, ਇਹ ਬੜੀ ਸੋਹਣੀ ਗੱਲ ਹੈ ਜੀ, ਤੇ ਮੈਨੂੰ ਲੱਗਦਾ ਕਿ ਸਾਡੇ ਸਿੱਖੀ ਸਿਧਾਂਤ ਵੀ ਜਿਹੜੇ ਆ ਉਹ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਜਿਹੜੀ ਆ ਉਹ ਆਪਣੇ ਆਪ ਦੇ ਵਿੱਚ ਲੋਕਾਂ ਦੇ ਸਾਹਮਣੇ ਆਉਣੀ ਬਹੁਤ ਜ਼ਰੂਰੀ ਆ ਤੇ ਇਸ ਉਪਰਾਲੇ ਰਾਹੀਂ ਸਾਹਮਣੇ ਆਉਣਗੇ। ਤੇ ਇੱਕ ਦੂਸਰੀ ਜੇ ਗੱਲ ਕਰੀਏ, ਤੁਸੀਂ ਇੱਕ ਹੋਰ ਇਨੀਸ਼ੀਏਟ ਜਿਹੜਾ ਉਹ ਕਰਨ ਜਾ ਰਹੇ ਹੋ ਇਸ ਸਾਲ, ਸਪੈਸ਼ਲੀ ਏਬਲਡ ਜਿਹੜੇ ਬੱਚੇ ਆ ਜਾਂ ਖਿਡਾਰੀ ਆ, ਉਹਨਾਂ ਨੂੰ ਤੁਸੀਂ ਜੋੜਨ ਜਾ ਰਹੇ ਹੋ, ਉਹਦੇ ਬਾਰੇ ਵੀ ਜ਼ਰੂਰ ਦੱਸਿਓ ਜੀ।
ਹਾਂਜੀ, ਇਹ ਵੀ ਇੱਕ ਨਵਾਂ ਉਪਰਾਲਾ ਹੈਗਾ। ਸਾਨੂੰ ਇਹ ਸੋਚ ਆਈ ਸੀਗੀ ਵੀ ਇੱਕ ਹਿੱਸਾ ਆਪਣੀ ਕਮਿਊਨਿਟੀ ਦਾ ਇਹ ਹੈਗਾ ਜਿਹੜਾ ਕਦੇ ਆਪਣੀ ਗੇਮਾਂ 'ਚ ਸ਼ਾਮਲ ਨਹੀਂ ਹੋਇਆ।
ਜੀ।
ਸੋ ਆਲ ਅਬਿਲਿਟੀਜ਼ ਪਲੇਅਰਸ ਵਾਸਤੇ ਸਾਡਾ ਪੂਰਾ ਧਿਆਨ ਹੈਗਾ। ਐਕਸਪ੍ਰੈਸ਼ਨ ਆਫ ਇੰਟਰਸਟ ਫਾਰਮ ਸਾਨੂੰ ਕਾਫੀ ਹੁਣ ਮਿਲ ਚੁੱਕੇ ਆ। ਲਗਭਗ ਸਾਨੂੰ ਲੱਗਦਾ ਵੀ ਸ਼ੁਰੂਆਤ ਵਾਸਤੇ ਸਾਡੇ 15 ਤੋਂ 20 ਪਲੇਅਰ ਹੋ ਜਾਣਗੇ, ਇੰਨੇ ਆ ਸਾਡੇ ਕੋਲ ਐਪਲੀਕੇਸ਼ਨ ਆ ਚੁੱਕੀਆਂ।
ਜੀ।
ਮੋਸਟ ਲਾਈਕਲੀ ਸੌਕਰ ਦਾ ਕੰਪੀਟੀਸ਼ਨ ਹੋਊਗਾ ਤੇ ਕੁਛ ਛੋਟੇ ਐਕਟੀਵਿਟੀਜ਼ ਹੋਣਗੀਆਂ ਏਜ ਗਰੁੱਪ ਦੇ ਹਿਸਾਬ ਦੇ ਨਾਲ।
ਜੀ।
ਸੋ ਬਹੁਤ ਵਧੀਆ ਰਿਸਪਾਂਸ ਮਿਲਿਆ ਤੇ ਬੇਨਤੀ ਹੈਗੀ ਹੈ ਵੀ ਜਿਹੜੇ ਵੀ ਆਪਣੇ ਹੋਰ ਵੀ ਪਲੇਅਰ ਹੈਗੇ ਆ ਜਿਹੜੇ ਇੱਦਾਂ ਪਾਰਟਿਸਿਪੇਸ਼ਨ ਕਰਨਾ ਚਾਹੁੰਦੇ, ਡੈਫੀਨਿਟਲੀ ਸਾਨੂੰ ਉਹ ਕੰਟੈਕਟ ਕਰਨ।
ਜੀ, ਬਹੁਤ ਸ਼ੁਕਰੀਆ ਜੀ। ਤੇ ਇੱਕ ਜਾਂਦੇ ਜਾਂਦੇ ਜਿਹੜੀ ਅਪੀਲ ਹੁਣੀ ਰੀਸੈਂਟਲੀ ਕੀਤੀ ਗਈ ਸੀ ਕਿ ਸਿੱਖ ਖੇਡਾਂ ਨੂੰ, ਕਿਉਂਕਿ ਸਿੱਖ ਖੇਡਾਂ ਕਿਸੇ ਇੱਕ ਸਟੇਟ ਦੀਆਂ ਨਹੀਂ, ਇਹ ਸਾਰੇ ਆਸਟ੍ਰੇਲੀਆ ਦੀਆਂ ਸਾਂਝੀਆਂ ਨੇ, ਜਿਹੜੀ ਭਾਈਚਾਰੇ ਦੇ ਵੱਲੋਂ ਸਪੋਰਟ ਦੀ ਲੋੜ ਆ, ਜੇ ਤੁਸੀਂ ਉਹ ਮੈਸੇਜ ਵੀ ਦੁਬਾਰਾ ਦੇਣਾ ਚਾਹੋ ਜੀ।
ਹਾਂਜੀ, ਸਾਨੂੰ ਹੁਣ ਪੂਰੀ ਲੋੜ ਹੈਗੀ ਆ ਵੋਲੰਟੀਅਰਸ ਦੀ, ਸਪੋਰਟਰਾਂ ਦੀ, ਮੀਡੀਆ ਦੀ, ਸਪਾਂਸਰਾਂ ਦੀ। ਸੋ ਜੇ ਤੁਸੀਂ ਸਾਡੇ ਵੈਬਸਾਈਟ ਤੇ ਜਾਓਗੇ asgmel2026.com ਤੇ, ਉੱਥੇ ਸਾਡੇ ਸਾਰੇ ਐਕਸਪ੍ਰੈਸ਼ਨ ਆਫ ਇੰਟਰਸਟ ਫਾਰਮ ਹੈਗੇ ਆ। ਉਹਦੇ ਥਰੂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ ਤੇ ਤੁਹਾਨੂੰ ਅਸੀਂ ਐਲੋਕੇਟ ਕਰ ਦਾਂਗੇ ਜਿਹੜੇ ਏਰੀਆ ਦੇ ਵਿੱਚ ਸਾਨੂੰ ਲੋੜ ਹੈਗੀ ਆ ਐਜ਼ ਅ ਵੋਲੰਟੀਅਰ, ਜਾਂ ਤੁਸੀਂ ਐਜ਼ ਅ ਸਪਾਂਸਰ ਹੋਣਾ ਚਾਹੁੰਦੇ ਆ। ਜੇ ਤੁਸੀਂ ਆਲ ਅਬਿਲਿਟੀਜ਼ ਪਲੇਅਰ ਹੈਗੇ ਆ, ਤੁਸੀਂ ਉਸ ਵੈਬਸਾਈਟ ਦੇ ਥਰੂ ਸਾਨੂੰ ਕੰਟੈਕਟ ਕਰ ਸਕਦੇ ਆ। ਸੋ ਬਹੁਤ ਬੇਨਤੀ ਆ ਹਰੇਕ ਆਪਣੇ ਮੈਂਬਰ ਆਫ ਸਿੱਖ ਕਮਿਊਨਿਟੀ ਜਿਹੜੇ ਆਸਟ੍ਰੇਲੀਆ 'ਚ ਬੈਠੇ, ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ। ਇਹ ਆਪਣੀਆਂ ਸਾਂਝੀਆਂ ਗੇਮਾਂ, ਕਿਸੇ ਕੋਈ ਪ੍ਰਾਈਵੇਟ ਸੰਸਥਾ ਦੀਆਂ ਗੇਮਾਂ ਨਹੀਂ ਹੈਗੀਆਂ। ਇਸ ਕਰਕੇ ਇਹ ਬਹੁਤ ਵੱਡੀ ਗੱਲ ਆ ਵੀ ਆਪਾਂ ਰਲ ਮਿਲ ਕੇ ਇਹ ਕਰਨਾ।
ਬੜੀ ਸੋਹਣੀ ਗੱਲ ਹੈ ਜੈਕ ਜੀ, ਤੇ ਤੁਹਾਨੂੰ, ਤੁਹਾਡੇ ਸਾਰੀ ਟੀਮ ਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਸਾਡੇ ਵੱਲੋਂ ਅਗਾਊਂ ਮੁਬਾਰਕ ਵੀ ਆ ਤੇ ਉਮੀਦ ਕਰਦੇ ਹਾਂ ਕਿ ਲੋਕ ਤੁਹਾਡੇ ਨਾਲ ਵੱਧ ਤੋਂ ਵੱਧ ਜੁੜ ਕੇ ਇਹਨਾਂ ਖੇਡਾਂ ਨੂੰ, ਇਹਨਾਂ ਦਾ ਪੱਧਰ ਜਿਹੜਾ ਹੋਰ ਵੀ ਜ਼ਿਆਦਾ ਉੱਚਾ ਲੈ ਕੇ ਜਾਣਗੇ ਜੀ। ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।